Ropar ਦੇ ਵਿੱਚ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਭੱਠਾ ਸਾਹਿਬ ਨੂੰ ਪ੍ਰਗਟ ਕਰਨ ਅਤੇ ਸੇਵਾ ਕਰਨ ਵਾਲੇ Baba Jeon Singh Ji ਦੀ ਸਾਲਾਨਾ ਬਰਸੀ ਮਨਾਈ ਗਈ। ਇਸ ਮੌਕੇ ਤੇ ਗੁਰਦੁਆਰਾ ਭੱਠਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਸਜਾਏ ਗਏ ਧਾਰਮਿਕ ਦੀਵਾਨ ਦੌਰਾਨ ਵੱਖ-ਵੱਖ ਢਾਡੀ ਸਿੰਘਾਂ ਅਤੇ ਪੰਥ ਦੇ ਪ੍ਰਚਾਰਕਾਂ ਨੇ ਲੋਕਾਂ ਨੂੰ ਜਿੱਥੇ Gurbani ਦੇ ਨਾਲ ਜੋੜਿਆ, ਉੱਥੇ ਹੀ ਸਿੱਖ ਇਤਿਹਾਸ ਅਤੇ ਬਾਬਾ ਜੀਵਨ ਸਿੰਘ ਦੇ ਇਤਿਹਾਸ ਅਤੇ ਜੀਵਨ ਤੋਂ ਵੀ ਜਾਣੂ ਕਰਵਾਇਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿੱਥੇ ਕਿ ਦੀਵਾਨ ਹਾਲ ਵਿੱਚ ਹਾਜ਼ਰੀ ਭਰੀ, ਉੱਥੇ ਹੀ ਗੁਰਦੁਆਰਾ ਸਾਹਿਬ ਵਿਖੇ Gurbani ਦਾ ਜਾਪ ਕੀਤਾ ਗਿਆ। ਇਸ ਦੌਰਾਨ ਪ੍ਰਚਾਰਕਾਂ ਨੇ ਕਿਹਾ ਕਿ Baba Jeon Singh Ji ਦੀ ਸੇਵਾ ਤੋਂ ਨਿਸ਼ਕਾਮ ਸੇਵਾ ਕਰਨ ਦੀ ਪ੍ਰੇਰਣਾ ਮਿਲਦੀ ਹੈ। ਇਸ ਮੌਕੇ ਤੇ Rotary Club ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਤੇ ਗੁਰੂ ਕਾ Langar ਵੀ ਅਤੁੱਟ ਵਰਤਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ ਅੱਜ Baba Jeon Singh Ji, ਜਿਨ੍ਹਾਂ ਨੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਨੂੰ ਖੋਜਣ ਦਾ ਔਰ ਪ੍ਰਗਟ ਕਰਨ ਦੀ ਸੇਵਾ ਕੀਤੀ ਹੈ। Baba Jeon Singh Ji ਨੇ ਆਪਣਾ ਜਿਹੜਾ ਜੀਵਨ ਸੀ ਉਹਨਾਂ ਦਾ, ਜਿੱਥੇ ਉਹ ਪ੍ਰਾਇਮਰੀ ਮਿਡਲ ਸਕੂਲ ਤੱਕ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਫਿਰ ਉਹਨਾਂ ਨੂੰ ਅਕਾਲ ਪੁਰਖ ਵੱਲੋਂ ਹੁਕਮ ਹੋਇਆ, ਕਿਉਂਕਿ ਉਹ ਪਹਿਲਾਂ ਹੀ ਗੁਰਮੁਖ ਮਾਰਗ ਪਰ ਚੱਲਦੇ ਸੀਗੇ। ਉਹ ਇਸ ਮਾਰਗ 'ਤੇ ਚੱਲਦੇ ਉਹਨਾਂ ਨੇ ਜਦੋਂ ਇਸ ਸਥਾਨ ਦੀ ਖੋਜ ਕੀਤੀ ਹੈ, ਉਸ ਵੇਲੇ ਦੀਆਂ ਜਿਹੜੀਆਂ ਹਕੂਮਤਾਂ, ਆਪਾਂ ਜਿਹੜੇ ਉਸ ਵੇਲੇ ਦਾ ਰਾਜ ਸੀਗਾ, ਉਹਨਾਂ ਨਾਲ ਵੀ ਬਾਬਾ ਜੀਵਨ ਸਿੰਘ ਨੂੰ ਬਹੁਤ ਸਾਰਾ ਸੰਘਰਸ਼ ਕਰਨਾ ਪਿਆ। ਤੇ ਅੱਜ 11 ਭਾਦੋਂ ਦਾ ਦਿਹਾੜਾ, ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਜਿਵੇਂ ਆਰੰਭ ਹੋਏ, ਅੱਜ ਉਹਨਾਂ ਦੇ ਨਿਰਵਿਘਨਤਾ ਸਹਿਤ ਪਿੰਡ ਬੁੱਢਾ ਭੂਰਾ ਦੀ ਜਿਹੜੀ ਸੰਗਤ ਆ, ਬਾਬਾ ਜੀ ਦਾ ਆਪਣਾ ਪਰਿਵਾਰ ਤਾਂ ਉਹਨਾਂ ਦੇ ਬੱਚੇ ਸਾਰੇ ਹੀ ਪਰਲੋਕ ਗਮਨ ਕਰ ਗਏ ਸੀਗੇ। ਕੇਵਲ ਤੇ ਕੇਵਲ ਹੁਣ ਬਾਬਾ ਜੀ ਦੇ ਜਿਹੜੇ ਪਿੰਡ ਦੀ ਸੰਗਤ ਆ, ਜਾਂ ਇਹ ਕਹਿ ਲਈਏ ਉਹਨਾਂ ਦੇ ਪਰਿਵਾਰ ਦੇ ਅਗਲੇ ਨਾਲ ਦੇ ਮੈਂਬਰ ਆ, ਉਹ ਸਾਰੇ ਇਹਨਾਂ ਸਮਾਗਮਾਂ ਦੇ ਵਿੱਚ ਜਿੱਥੇ ਉਹਨਾਂ ਦਾ ਗੁਰੂ ਕਾ Langar ਹੁੰਦਾ ਹੈ, ਅਖੰਡ ਪਾਠ ਸਾਹਿਬ ਦੇ ਸਵੇਰੇ ਭੋਗ ਪਏ ਹਨ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਰਹੀਆਂ। ਬਾਬਾ ਜੂਨ ਸਿੰਘ ਦੇ ਜੀਵਨ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਉਹਨਾਂ ਨੇ ਕੋਈ ਆਪਣਾ ਨਿੱਜੀ ਡੇਰਾ ਨਹੀਂ ਬਣਾਇਆ ਸੀ। ਉਹਨਾਂ ਨੇ ਕੇਵਲ ਸਤਿਗੁਰ ਦੀ ਜਿਹੜੀ ਸੇਵਾ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਨਿਸ਼ਕਾਮ ਸੇਵਾ ਕੀਤੀ ਆ। ਕੋਈ ਆਪਣੀ ਬਾਬਾ ਜੂਨ ਸਿੰਘ ਨੇ ਗੱਦੀ ਨਹੀਂ ਚਲਾਈ ਹੈ। ਇਹੋ ਜਿਹੇ ਗੁਰਮੁਖ ਪਿਆਰੇ ਜਿਹੜੇ ਸੇਵਾ ਪਰਉਪਕਾਰੀ, ਜਨ ਪਰਉਪਕਾਰੀ ਆ, ਉਹ ਸੰਸਾਰ ਵਿੱਚ ਆਪਾਂ ਨੂੰ ਵਿਰਲੇ ਮਿਲਦੇ ਹਨ। ਆਓ ਪਾਵਨ ਉਹਨਾਂ ਦੇ ਇਹਨਾਂ ਦਿਹਾੜਿਆਂ ਤੋਂ ਹੀ ਸਿੱਖਿਆ ਲਈਏ ਕਿ ਨਿਸਵਾਰਥ ਹੋ ਕੇ ਸੇਵਾ ਕਰੀਏ ਭਾਵਨਾ ਦੇ ਨਾਲ, ਤਾਂ ਕਿ ਸੰਸਾਰ ਵਿੱਚ ਅਸੀਂ ਆਪਣਾ ਕੋਈ ਜਿਹੜਾ ਹੈ ਜੀਵਨ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।